ਸੌਂ ਗਿਆ?
ਹਾਂ, ਸੁਣ ਗਿਆ ਏ।
ਸੁੱਤਾ ਲੱਗਦਾ ਮੈਨੂੰ।
ਅੱਜ ਸਾਢੇ ਚਾਰ ਵਜੇ ਆ ਦਿੱਤੀ, ਅੱਗੇ ਤਿੰਨ ਵਜੇ ਸੌਂਦਾ ਹੁੰਦਾ ਸੀ, ਲੇਟ ਹੁੰਦਾ ਹੁੰਦਾ ਰੋਜ਼ ਲੇਟ ਹੀ ਹੋਈ ਜਾਂਦਾ ਏ। ਤੇ ਅੱਜ ਜਿਹੜਾ ਪਾਰਕ 'ਚ ਖੇਡ ਕੇ ਆਇਆ ਨਾ, ਤੇ ਉੱਥੋਂ ਇੰਨੇ ਜ਼ਿਆਦਾ ਕੰਡੇ ਵੱਜ ਗਏ ਨਾ, ਆਹ ਵੇਖੋ ਵਿੱਚ ਵੀ ਪਹੁੰਚੇ ਪਏ।
ਫਿਰ ਰਾਤ ਨੂੰ ਇਹਨੇ ਕੀ ਸੌਣਾ ਫਿਰ। ਹਾਂ।
ਤੇ ਹੁਣ ਆਹ ਵੇਖੋ ਚਿਪਕੇ ਪਏ ਕਿੱਦਾਂ ਵਿਚਾਰੇ ਦੇ ਵੱਜਣ ਦੇ।
ਹੈਂ।
ਹਾਏ ਮੰਮਾ ਬੂਬੂ, ਹਾਏ ਮੰਮਾ ਬੂਬੂ, ਇੱਦਾਂ ਕਰੀ ਜਾਂਦਾ। ਵਿਚਾਰੇ ਨੇ ਚਾਹ ਵੀ ਨਹੀਂ ਪੀਤੀ ਬਹਿ ਕੇ ਚੱਜ ਨਾਲ।
ਇਹ ਘਾਹ 'ਚ ਵੱਜੇ ਇਹਨੂੰ, ਘਾਹ 'ਚ।
ਕੰਡੇ ਵੱਜ ਗਏ ਵਿੱਚ, ਇਹਦੇ ਖੰਡ ਵੜ ਗਈ ਸਾਰੀ ਘਾਹ ਦੇ ਵਿੱਚੋਂ।
ਹੂੰ।
ਤੇ ਹੁਣ ਆਹ ਵੇਖੋ ਇੱਦਾਂ, ਆਹ ਦੇਖਦੇ ਜੀ, ਆਹ ਵੇਖੋ, ਆਹ ਵਾਲੇ ਕੰਡੇ ਜਿਹੜੇ ਨਾ ਵਿਚਾਰੇ ਦੇ ਚੁੱਭਦੇ ਸੀ।
ਇੱਕ ਪਾਈ ਵੀ ਸਿੰਗਲ ਹੀ ਆਹੋ ਹਾਂ। ਘਾਹ ਜਿਹਾ ਵਾ।
ਹੁਣ ਇਹ ਲਾ ਕੇ ਹੱਥ ਪੈਰ ਮੈਂ ਰੁਮਾਲੀ ਗਿੱਲੀ ਕਰਕੇ ਨਾ ਉਹਦੀ ਹੱਥ ਗਿੱਲੇ ਕਰਕੇ ਹੱਥ ਸਾਰਾ ਸਾਫ਼ ਕਰਤਾ, ਮੂੰਹ ਸਾਫ਼ ਕਰਕੇ ਸਵਾਤਾ, ਸੌਂਦਾ ਨਹੀਂ।
ਹੂੰ। ਹੂੰ।
ਚਾਹ ਚੂਹ ਪੀ ਗਿਆ, ਬੜੀ ਭੁੱਖ ਲੱਗੀ ਹੋਈ ਮੈਨੂੰ, ਡੇਢ ਗਲਾਸ ਚਾਹ ਪੀ ਗਿਆ ਛੋਟਾ।
ਅੱਛਾ, ਖੇਡਦਾ ਆਇਆ ਨਾ ਬਾਹਰੋਂ।
ਛੋਟਾ ਵੀ ਪੀ ਗਿਆ, ਲੱਡੂ ਵੀ ਖਾ ਲਿਆ। ਫਿਰ ਮੈਨੂੰ ਕਰੇ ਹੂੰ ਐਂ ਕਰਕੇ ਹੱਥ ਕਰੇ ਵੀ ਹੋਰ ਦੋ।
ਖੇਡਦਾ।
ਫਿਰ ਮੈਂ ਇਹਨੂੰ ਦੋ ਤਿੰਨ ਵਾਰ ਆਪਦਾ ਵੀ ਥੋੜ੍ਹ ਵਿੱਚੋਂ ਥੋੜ੍ਹਾ ਥੋੜ੍ਹਾ ਲੱਡੂ ਦਿੱਤਾ, ਆਪਦਾ ਵੀ ਖਾ ਲਿਆ।
ਜ਼ੁਕਾਮ ਦੇ ਵਿੱਚ ਭੁੱਖ ਵੀ ਜ਼ਿਆਦਾ ਲੱਗਦੀ ਹੁੰਦੀ ਨਾ, ਇਹਨੂੰ ਜ਼ੁਕਾਮ ਵੀ ਲੱਗਾ ਵਾ।
ਇਹਨੇ ਜ਼ੁਕਾਮ ਦੀ ਦਵਾਈ ਮੈਂ ਖੰਘ ਦੀ ਦੇਤੀ ਹੁਣ, ਬੜੀ ਕੌੜੀ ਦਵਾਈ ਹੈ।
ਹਾਂ, ਚੰਗਾ ਕੀਤਾ।
ਵਿਚਾਰਾ ਕਹਿੰਦਾ ਨਹੀਂ ਪੀਣੀ, ਨਹੀਂ ਪੀਣੀ। ਮੈਂ ਕਿਹਾ ਜੂਸ ਵਾਲੀ ਹੈ। ਜਦੋਂ ਮੈਂ ਜੂਸ ਵਾਲੀ ਕਿਹਾ ਨਾ ਤੇ ਆ ਕੇ ਤਾਂ ਮੈਂ ਪਾਈ, ਬੜਾ ਗਿਆ ਵੀ ਇਹਦੇ ਤੇ ਕੌੜੀ ਮੂੰਹ 'ਚ ਦਵਾਈ ਪਾਤੀ ਆ। ਉਹ ਕੀ ਕਰਦੇ ਆ ਇਹਦੇ ਤੇ?
ਦਿਵਿਆ ਪਤਾ ਨੀ ਕੀ ਕਰਨ ਦਿਆ।
ਹੂੰ
ਲੈ, ਡਰਾਇੰਗ ਕਰਨ ਦਿਆ ਦਿਵਜੋਤ ਹਨੇਰੇ 'ਚ, ਹਨੇਰੇ 'ਚ ਲੱਗਾ ਲੈ।
ਹਾਂ, ਥੱਲੇ ਵੇਖੋ। ਨੇਰਾ ਤੇ ਛੱਡੋ, ਇਹਨੇ ਹੋਰ ਕੀ ਕਰਨਾ ਏ?
ਹਨੇਰੇ 'ਚ ਲੱਗਾ ਪਿਆ ਵਾ।
ਆ ਮਿੱਟੀ ਇੰਨੀ ਕਿੱਥੋਂ ਆਈ ਆ ਮੈਟ ਦੇ ਉੱਤੇ?
ਇਹੋ ਖੇਡ ਕੇ ਆਇਆ ਬਾਹਰੋਂ।
ਅਜੀਬ ਬਣੇ ਬਾਹਰ ਲੈ ਕੇ ਆਈ।
ਤੇ ਤੁਸੀਂ ਆਹ ਕੱਟ ਕੱਟ ਥੱਲੇ ਖਲਾਰਾ ਪਾਈ ਜਾਂਦੇ ਜੇ, ਘਰ ਦਾ ਪੂਰੇ ਦਾ ਖਲਾਰੇ ਸੱਤਿਆਨਾਸ਼ ਕਰ ਦਿੰਦੇ ਆ ਇਹ।
ਮੈਂ
ਉਧਰ ਦੇਖੋ ਕਿੱਥੇ ਇਹਨੇ ਜੈਕਟ ਲਾ ਕੇ ਸੁੱਟੀ।
ਪੂਰੇ ਤੇ ਨਿੱਕੇ ਨੇ ਪਤਾ ਕੀ ਕੀਤਾ ਵਾ?
ਹੈਂ। ਹਾਂ।
ਨਿੱਕੇ ਨੇ ਜਦੋਂ ਦਿਲਜੋਤ ਦੀ ਜੂਮ ਦੀ ਕਲਾਸ ਲੱਗੀ ਨਾ, ਤੇ ਮੈਂ ਉਹਨੂੰ ਮੋਬਾਈਲ ਰੱਖਣ ਨੂੰ ਆਹ ਏਦਾਂ ਕਰਕੇ ਰੱਖਤਾ। ਇਹਦੇ ਨਿੱਕੇ ਨੇ ਕੀ ਕੀਤਾ, ਉਹ ਵੀ ਫੜ ਕੇ ਸਾਰੇ ਇੱਥੇ ਲਿਆ ਕੇ ਰੱਖ ਲਿਆ। ਸਾਰੇ ਇੱਥੇ ਰੱਖਣੇ ਆ ਹੁਣ।
ਹੂੰ।
ਅੱਜ ਗ੍ਰੇਪਸ ਲੈ ਕੇ ਆਏ ਜੇ ਤੁਸੀਂ?
ਹਾਂ, ਗ੍ਰੇਪਸ ਲੈ ਕੇ ਆਇਆ।
ਖੱਟੇ ਆ ਕਿ ਮਿੱਠੇ ਆ?
ਮਿੱਠੇ।
ਮਿੱਠੇ ਆ?
ਮਿੱਠੇ ਖਾ ਲਓ।
ਮੈਂ ਨਹੀਂ
ਖਾ ਲਓ।
ਮੈਂ ਤੇ
ਖਾਣੇ, ਮੈਨੂੰ ਚੰਗੇ ਨਹੀਂ ਲੱਗਦੇ।
ਇੱਕ ਇੱਕ ਨੇ ਖਾਓ, ਇੱਕ ਨੇ ਖਾਣਾ ਪੈਣਾ ਤੁਹਾਨੂੰ।
ਮੈਂ ਨਹੀਂ ਖਾਣੇ, ਮੈਂ ਨਹੀਂ ਖਾਣਾ।
ਧੱਕਾ ਨਾ ਕਰਿਆ ਕਰਦੇ, ਤੂੰ ਆਪਦਾ ਖਾ।
ਬੜਾ ਧੱਕਾ ਕਰਦਾ ਇੰਨਾ, ਜ਼ਬਰਦਸਤੀ ਬੜੀ ਖਵਾਉਂਦਾ ਏ। ਇਹਦਾ ਇਰਾਦਾ ਵੀ ਮੈਂ ਫੜਨ ਲੱਗੀ ਹਾਂ ਨਾ, ਤੇ ਇਹਨੂੰ ਲੱਗਿਆ ਕਿ ਸ਼ਾਇਦ ਮੰਮਾ ਦੇ ਕੋਲੋਂ ਮੈਂ ਲੈ ਲਿਆ ਤੇ ਮੰਮਾ ਤਾਂ ਨਹੀਂ ਖਾਂਦਾ। ਇਹੀ ਸੋਚਿਆ ਨਾ ਤੁਸੀਂ, ਮੈਂ ਫੜੇ ਤੇ ਤੁਸੀਂ ਹੱਥ ਨਾਲ ਫੜਨ ਦੀ ਕੋਸ਼ਿਸ਼ ਕੀਤੀ, ਵਾਪਸ ਲੈ ਲਈ, ਤੇ ਤੁਹਾਨੂੰ ਇਹ ਲੱਗਿਆ ਹੋਣਾ ਕਿ ਮੰਮਾ ਕਿਤੇ ਅਹ, ਗੁੱਸਾ ਨਾ ਹੋ ਜਾਣਾ, ਮੈਂ ਇਸ ਕਰਕੇ ਬਾਰ-ਬਾਰ ਲਵਾਂ, ਹਨਾ? ਇਹੀ ਸੋਚਣ ਡਿਆ ਸੀ ਨਾ। ਮੈਂ ਕਿਹਾ ਮੰਮਾ ਗੱਲ ਦਿਲ ਦੀਆਂ ਗੱਲਾਂ ਸਾਰੀਆਂ ਬੁੱਝ ਲੈਂਦੇ ਆ।
ਮਾਂ ਤੁਹਾਡੀ ਅੰਤਰਜਾਮੀ ਆ।
ਹਾਂ, ਇੱਥੇ ਰੱਖੀਏ ਕਿ ਉੱਥੇ ਰੱਖੀਏ?
ਉੱਥੇ ਰੱਖ ਦੋ ਤੇ।
ਆਹ ਪੂਰਾ ਹੀ ਖਾਲੀ ਕਰ ਦਿੱਤਾ, ਇਹਦੇ ਵਿੱਚ ਸੋ ਚੀਜ਼ਾਂ ਸਾਰੀਆਂ ਕਿੱਥੇ ਗਈਆਂ ਵਾ?
ਮੈਂ ਥੋੜਾ ਕੱਢੀਆਂ ਇਹਦੇ ਵਿੱਚੋਂ।
ਮੈਂ ਕੱਲ ਵੀ ਸੋਚਣ ਡਈ ਹਾਂ ਵੀ ਇਹ ਸਾਰੀਆਂ
ਮੈਂ ਤੇ ਰਿਮੋਟ ਹੋਰ ਰੱਖੇ ਦੋ ਇਹਦੇ ਵਿੱਚ, ਉਹ ਰਾਈਨੋ ਜਿਹੜਾ ਉਹ ਤਾਂ ਚੁੱਕ ਕੇ ਰੱਖਤਾ ਇਹਨਾਂ ਨੇ, ਸਿੰਗ ਤੋੜਤਾ ਉਹਦਾ।
ਹਮ ਹੁਣ ਵੇਖਿਓ, ਹੁਣ ਦੇਖਿਓ, ਮੈਂ ਫਟਾਫਟ ਸਾਰੇ ਘਰ ਦੇ ਵਿੱਚੋਂ ਕਲੀਨਿੰਗ ਕਰ ਦੇਣੀ ਆ।
ਬਾਕੀ ਤੇ ਉੱਦਾਂ ਹੀ ਆ।
ਕਿਚਨ ਵੀ ਖਲਾਰਾ ਪਿਆ ਹੋਣਾ ਹੈ।
ਲੈਵਲ ਪੇ।
ਕਿਚਨ ਦੇ ਵਿੱਚ
ਢਿੱਲੋਂ ਸਾਹਿਬ ਕਿਚਨ 'ਚ ਗਏ ਹੁਣ ਤੇ ਖਲਾਰਾ ਨਾ ਹੁਣ ਇਹ ਹੋ ਨਹੀਂ ਸਕਦਾ।
ਕਿਚਨ 'ਚ ਕੁਛ ਵੀ ਨਹੀਂ ਆ ਕਿਚਨ 'ਚ। ਆਹ ਗ੍ਰੇਪਸ ਲਿਆਂਦੇ, ਬਸ ਇਹੋ ਖਾ ਕੇ ਹਟਿਆ ਮੈਂ।
ਐ ਸੈੱਟ ਕਰਨੀ ਬਾਅਦ ਕਰਦੀ ਆ ਸੈੱਟ ਇਹ ਵੀ ਮੈਂ ਬਾਅਦ ਵਿੱਚ।
ਮੈਂ ਲੈਣ ਕੋ ਹੋਰ ਗਿਆ ਹਾਂ।
ਤੇ ਲੈ ਵੇਖਿਆ, ਮੈਨੂੰ ਕਹਿੰਦੇ ਕੱਲੀ ਸੌਂਫ ਤੇ ਨਿੰਬੂ ਲਿਆਉਣਾ ਹੈ। ਕੀ ਕੀ ਲਿਆਂਦਾ ਜੀ ਹੁਣ?
ਸੌਂਫ ਮਿਸ਼ਰੀ ਲਿਆਂਦੀ।
ਸੌਂਫ, ਮਿਸ਼ਰੀ, ਨਿੰਬੂ,
ਹਾਂ, ਨਿੰਬੂ ਲਿਆਂਦੇ, ਪਪੀਤਾ ਲਿਆਂਦਾ।
ਹੋਰ ਗ੍ਰੇਪਸ, ਪਪੀਤਾ।
ਹਾਂ, ਪਪੀਤੇ ਨਾਲ ਗ੍ਰੇਪਸ ਹੀ ਲਿਆਂਦੇ ਆ।
ਇੱਕ ਚੀਜ਼ ਲੈਣ ਗਿਆ ਸੀ ਤੇ ਪੰਜ ਚੀਜ਼ਾਂ।
ਮੇਰਾ ਮਨ ਹੈ ਨਹੀਂ। ਹਾਂ, ਮੈਂ ਲੈਣ ਕੁਛ ਹੋਰ ਗਿਆ ਹਾਂ, ਬਸ ਪਹਿਲਾਂ ਸੋਚਣ ਦਿਆ ਹਾਂ ਚਾਹ ਪੀਣਾ ਵਾ ਸੌਂਫ ਵਾਲੀ।
ਹੂੰ
ਅਤੇ ਫਿਰ ਮੇਰਾ ਮੂਡ ਜਿਹਾ ਚੇਂਜ ਹੋ ਗਿਆ, ਫਿਰ ਮੈਂ ਕਿਹਾ ਅੱਜ ਲੱਗ ਅੱਜ ਜੀ ਨਹੀਂ, ਉਹ ਇੱਕ ਗਰੇਪਸ ਦਿੱਤਾ ਸੀ ਉਹਨੇ, ਬੜੀ ਠੰਡ ਜਿਹੀ ਪਈ, ਖਾ ਕੇ ਮਜ਼ਾ ਜਿਹਾ ਆਇਆ।
ਹੂੰ
ਫਿਰ ਮੈਂ ਕਿੱਲੋ ਲੈ ਲਏ, ਕਿੱਲੋ ਲੈ ਲਏ ਗ੍ਰੇਪਸ, ਕਿੱਲੋ ਲੈ ਲਏ।
ਗ੍ਰੇਪਸ ਨਾਲ ਤੁਹਾਡੇ ਫੇਵਰਟ ਆ, ਤੁਹਾਡੇ ਵੀ ਫੇਵਰਟ ਆ, ਇਹਦੇ ਵੀ ਫੇਵਰਟ ਆ, ਇਹਦੇ ਵੀ ਤੇ ਨਿੱਕੀ ਦੇ ਵੀ।
ਹੁਣ ਮੈਂ ਢਿੱਡ ਭਰ ਕੇ ਖਾਧੇ ਆ।
ਹੂੰ ਖਾ ਲਏ ਆ?
ਹੂੰ, ਢਿੱਡ ਭਰ ਕੇ ਖਾਧੇ ਆ।
ਠੀਕ ਆ। ਮੈਂ ਨਹੀਂ
ਬੜਾ ਮਜ਼ਾ ਆਇਆ, ਬੜੇ ਚਿਰ ਬਾਅਦ ਖਾਧੇ ਆ, ਕਿਉਂਕਿ ਹੁਣ ਵਾਹਵਾ ਚਿਰ ਬਾਅਦ ਸੀਜ਼ਨ ਆਇਆ ਨਾ ਇਹ, ਬੜੇ ਚਿਰ ਬਾਅਦ।
ਹੂੰ ਗ੍ਰੇਪਸ ਗਰਮੀਆਂ ਚ ਆਉਂਦੇ ਕਿ ਸਰਦੀਆਂ ਚ ਆਉਂਦੇ ਆ?
ਸਰਦੀਆਂ 'ਚ ਆਉਣ ਲੱਗ ਪਏ ਹੁਣ। ਇਹ ਹੁਣ ਹਾਂ ਸਰ ਜਨਵਰੀ 'ਚ ਆਏ ਹੁਣ, ਜਨਵਰੀ ਲਾਸਟ 'ਤੇ, ਪਹਿਲਾਂ ਤਾਂ ਹੈਗੇ ਨਹੀਂ, ਘੱਟ ਹੁੰਦੇ, ਹੁਣ ਆਉਣ ਲੱਗ ਪਏ ਆ।
ਹੂੰ, ਠੀਕ ਆ। ਠੰਡ ਅਜੇ ਵੀ ਲੱਗੀ ਜਾਂਦੀ ਪੈਰਾਂ ਤੋਂ ਜਰਾਬਾਂ ਮੈਂ ਕਿਹਾ ਚੱਲ ਲਾਉਣੀ ਆ, ਤੇ ਜਦੋਂ ਲਾਉਣੀ ਉਦੋਂ ਠੰਡ ਲੱਗਣ ਲੱਗ ਜਾਂਦੀ। ਬੂਟ ਬਾਟ ਪਾ ਲਈਏ, ਆਪਾਂ ਵਾਕਿੰਗ ਕਰ ਆਈਏ। ਹੁਣ ਸੁੱਤਾ ਹੈ ਤੇ ਆਪਾਂ ਹੋ ਆਈਏ।
ਹੁਣੇ ਥੋੜ੍ਹਾ ਵਾਕਿੰਗ ਕਰ ਆਉਣੇ ਪੰਜ।
ਪਤਾਵਾ ਨਹੀਂ ਪਾ ਕੇ ਲਿਆਉਣਾ ਉਹਦਾ?
ਉਹ ਕੀ ਹੁੰਦਾ?
ਪਤਾਵੇ, ਪਤਾਵੇ ਬੂਟ ਵਿੱਚ ਪਤਾਵੇ।
ਉੱਧਰ ਚੱਲਦੇ ਆ ਪੰਜ ਕੁ ਵਜੇ, ਪੰਜ ਕੁ ਵਜੇ ਚੱਲਦੇ ਆ।
ਤੁਹਾਨੂੰ ਨਹੀਂ ਪਤਾ ਪਤਾਵੇ ਕਿਹਨੂੰ ਕਹਿੰਦੇ ਆ? ਪਤਾਵਿਆਂ ਦਾ ਨਹੀਂ ਪਤਾ ਕਿਹਨੂੰ ਕਹਿੰਦੇ ਆ?
ਨਾ।
ਨਹੀਂ ਪਤਾ? ਸੱਚੀ ਨਹੀਂ ਪਤਾ? ਹਾਂ, ਤੈਨੂੰ ਪਤਾ ਨਹੀਂ ਪਤਾਵੇ ਕਿਹਨੂੰ ਕਹਿੰਦੇ ਆ?
ਉਹ ਤੇ ਹੁਣ ਪਤਾ ਲੱਗ ਗਿਆ ਸੀ ਮੈਨੂੰ ਪਹਿਲਾਂ।
ਇਹ ਤੇ ਇਹਦੇ ਤਸਮੇ ਆ, ਲੇਸ ਲੇਸ ਤਸਮੇ ਕਹਿੰਦੇ ਆ ਜਿਹੜੇ ਪਤਾਵੇ ਹੀ ਆਂਦੇ ਆ, ਜਿਹੜੇ ਬੂਟਾਂ ਦੇ ਵਿੱਚ ਪਾਈਦੇ ਉਹਨਾਂ ਨੂੰ ਪਤਾਵੇ ਹੀ ਕਹਿੰਦੇ ਆ ਜੀ।
ਥੱਲੇ ਵਾਲੇ ਉਹਨਾਂ ਨੂੰ ਉਹਨਾਂ ਨੂੰ ਹੋਰ ਕੋਈ ਕਹਿੰਦੇ ਯਾਰ ਥੱਲੇ ਵਾਲਿਆਂ ਨੂੰ। ਠੀਕ ਆ, ਤੁਸੀਂ ਤੁਸੀਂ ਲੱਗਦਾ ਕੰਮ ਕਰਦੇ ਰਹੇ ਨਾ ਮੋਚੀਆਂ ਦੇ ਨਾਲ।
ਕੰਮ ਕਰਨ ਦੀ ਗੱਲ ਨਹੀਂ ਆ, ਮੈਂ ਪਿੰਡਾਂ ਦੇ ਵਿੱਚ ਰਹਿੰਦੀ ਰਹੀ ਆ।
ਨਹੀਂ, ਅਸੀਂ ਸ਼ਹਿਰਾਂ 'ਚ ਰਹਿੰਦੇ ਰਹੇ ਹਾਂ।
ਤੁਸੀਂ ਪਿੰਡਾਂ 'ਚ ਨਹੀਂ, ਤੁਸੀਂ
ਮੰਮੀ ਆ
ਪਿੰਡਾਂ ਵਾਲੇ ਤਾਂ ਬੂਟ ਪਾਉਂਦੇ ਹੀ ਨਹੀਂ ਆ।
ਤੁਸੀਂ ਰਹਿ ਪਿੰਡਾਂ ਦੇ ਵਿੱਚ ਹੀ, ਠੀਕ ਆ?
ਪਿੰਡਾਂ ਵਾਲੇ ਤਾਂ ਬੂਟ ਪਾਉਂਦੇ ਹੀ ਨਹੀਂ ਆ।
ਤੇ ਪਤਾਵੇ ਤੇ ਪੰਜਾਬੀ ਦਾ ਵਰਡ ਆ ਨਾ। ਨਹੀਂ ਜੀ, ਇਹਦੇ ਵਿੱਚ ਹੁੰਦਾ ਹੈ, ਵਿੱਚ ਹੁੰਦਾ ਜਿਹੜਾ ਪਾਈਦਾ।
ਆ ਆ ਉਹੀ ਉਹੀ ਆ।
ਤੁਸੀਂ ਰਹਿ ਭਾਵੇਂ ਪਿੰਡ ਦੇ ਵਿੱਚ ਜੇ ਨਾ, ਪਰ ਤੁਹਾਡੀ ਜ਼ਿੰਦਗੀ ਸਿਰਫ ਜਿਹੜੀ ਉਹ ਰਾਤ ਨੂੰ ਸੌਣ ਵਾਸਤੇ ਹੀ ਪਿੰਡ 'ਚ ਰਹਿੰਦੀ ਸੀ। ਸਾਰਾ ਦਿਨ ਪੱਟੀ ਸ਼ਹਿਰ ਦੇ ਵਿੱਚ ਤੁਹਾਡੀ ਜ਼ਿੰਦਗੀ ਨਿਕਲਦੀ।
ਸਾਈਕਲ ਤੇ ਮੇਰੀ ਜ਼ਿੰਦਗੀ ਤੇ ਮੇਰੇ ਸਾਈਕਲ 'ਤੇ ਲੰਘ ਗਈ, ਅੱਧੀ ਸਾਈਕਲ 'ਤੇ ਅਤੇ ਅੱਧੀ ਸਕੂਲਾਂ 'ਤੇ ਅੱਧੀ ਕਾਲਜ 'ਚ।
ਟਿਊਸ਼ਨਾਂ ਟਿਊਸ਼ਨਾਂ ਤੇ ਹੋਸਟਲ 'ਚ
ਅੱਧੀ ਸਕੂਲ 'ਚ, ਅੱਧੀ ਕਾਲਜ 'ਚ, ਅੱਧੀ ਸਾਈਕਲਾਂ 'ਤੇ।
ਅੱਧੀ ਕਾਲਜ ਸਾਈਕਲ ਆ, ਹਾਂ ਸਹੀ ਗੱਲ ਆ।
ਬਾਕੀ ਰਹਿੰਦੀ ਖੁੰਦੀ ਹੁਣ ਟ੍ਰੇਨਾਂ ਟਰੂਨਾਂ 'ਚ ਤੇ ਹੁਣ ਬਾਹਰ ਨਿਕਲ ਜਾਂਦੀ ਹੈ।
ਬਾਕੀ ਰਹਿੰਦੀ ਖੁੰਦੀ ਇੱਥੇ ਹਿੰਦੀ ਹਿੰਦੀ ਭਾਸ਼ਾ ਬੋਲਣ ਦੇ ਵਿੱਚ ਸਿੱਖਣ 'ਚ ਰਹਿ ਗਈ ਤੁਹਾਡੀ ਹੈ, ਤੇ ਇਸ ਕਰਕੇ ਤੁਹਾਨੂੰ ਕੀ ਪਤਾ ਲੱਗਣਾ ਪਤਾਵਿਆਂ ਦਾ, ਮੈਨੂੰ ਹੀ ਲੱਗਣਾ।
ਸਹੀ ਗੱਲ, ਸਾਨੂੰ ਕੀ ਪਤਾ ਲੱਗਣਾ।
ਇਸ ਕਰਕੇ ਮੈਨੂੰ ਹੀ ਪਤਾ ਏ ਕਿ ਪਤਾਵਾ ਕਿਸ ਨੂੰ ਕਹਿੰਦੇ ਆ।
ਹੂੰ, ਐਮ ਏ ਪੰਜਾਬੀ ਕੀਤੀ, ਫਿਰ ਫਾਇਦਾ ਕੀ ਐਮ ਏ ਪੰਜਾਬੀ ਕਰਨ ਦਾ ਜੇ ਪਤਾ ਨਹੀਂ ਇਹਦੇ।
ਮੈਂ ਤੇ ਕਿਹਾ ਮੈਨੂੰ ਪਤਾ ਏ, ਮੈਂ ਕਿਹਾ ਮੈਨੂੰ ਪਤਾ ਹੂੰ ਚਲੋ ਠੀਕ ਆ, ਹੁਣ ਗੱਲਾਂ ਨਾ ਕਰੋ, ਮੈਨੂੰ ਕੰਮ ਕਰਨ ਦਿਓ।
ਹਾਂ, ਤੇ ਉਹ ਤੇ ਇਹਨਾਂ ਕੁ ਤਾਂ ਪਤਾ ਹੋਣਾ ਹੀ ਚਾਹੀਦਾ ਐਮ ਏ ਪੰਜਾਬੀ ਵਾਲਿਆਂ ਨੂੰ। ਫਟਾਫਟ ਇੰਨੀ ਛੇਤੀ ਫਟਾਫਟ ਹੋ ਵੀ ਗਿਆ। ਆਹੇ ਹੁਣ ਮੈਂ ਫਟਾਫਟ ਕਰ ਦੂੰ। ਹਾਂ, ਇੱਕ ਘੰਟਾ ਹੋ ਗਿਆ।
ਤੇ ਤੁਸੀਂ ਗੱਲਾਂ ਤੇ ਮੈਨੂੰ ਲਾਇਆ ਪਿਆ ਸੀ ਨਾ, ਗੱਲਾਂ ਮੈਨੂੰ ਕਰਨ ਦਿੰਦੇ ਹੈ।
ਸਪੀਡ ਮਾਰੋ ਥੋੜੀ ਜਿਹੀ।
ਆ ਗਵਾਂਢਣ ਹੈਲਮਟ ਦੇ ਕੇ ਗਈ ਇੰਨੇ ਦਿਨਾਂ ਬਾਅਦ।
ਪੰਦਰਾਂ ਦਿਨਾਂ ਬਾਅਦ ਚੇਤਾ ਆਇਆ ਉਹਨੂੰ ਹੈਲਮਟ ਦੇਣ ਦਾ।
ਹੁਣ ਹੈਲਮਟ ਆ ਗਿਆ, ਹੁਣ ਨਹੀਂ ਮੈਂ ਗਵਾਂਢਣ ਨੂੰ ਦਿੰਦੀ ਹੈਲਮਟ।
ਆਹੋ, ਨਾ ਬੂਹਾ ਖੋਲਦੀ ਉਹ।
ਮਾਂ ਉਦੋਂ ਜਾਣਾ ਸੀ ਚਾਹ ਖੋਲਦੇ ਖੋਲਦੇ ਬਾਬਾ ਪੰਜਾਬੀ ਬੋਲਾਂਗੇ ਉਹਨੂੰ ਸਮਝਣਾ ਆਊਗੀ, ਨਹੀਂ ਤੇ ਹਿੰਦੀ ਬੋਲੀ ਉਹਨੂੰ ਸਮਝ ਆਈ ਨਹੀਂ ਆ।
ਆਹੋ।
ਤੇ ਇੰਨੀ ਯਾਰ ਬੂਹਾ ਖੜਕਾਇਆ ਤੇ ਖੋਲਿਆ ਹੀ ਨਹੀਂ ਆ ਵੀ ਮੈਂ ਬੂਹਾ ਖੋਲ ਲਾਂ। ਕੋਈ ਵੀ ਚੀਜ਼ ਲੈ ਕੇ ਤੇ ਬੰਦੇ ਨੂੰ ਵਾਪਸ ਹੀ ਨਾ ਕਰੋ ਹਨਾ ਹੈ।
ਭੁੱਲ ਗਈ, ਭੁੱਲ ਗਈ, ਲੈ ਕੇ ਕਿਤੇ ਰੱਖਤਾ ਲੱਗਦਾ।
ਹਾਏ, ਤੇ ਫਿਰ ਕਿੰਨੀਆਂ ਬੈਲਾਂ ਮਾਰੀਆਂ ਮੈਂ, ਕਿੰਨੀਆਂ ਦਰਵਾਜ਼ਾ ਖੜਕਾਇਆ ਜਾ ਕੇ ਪਰਲੀ ਸਾਈਡ ਤੇ, ਬੂਹੇ ਖੜਕਾਉਂਦੀ ਰਹੀ, ਫੇਰ ਵੀ ਨੀ ਉਹਨੇ ਖੋਲੇ।
ਬਹੁਤ ਕਈ ਲੋਕੀ ਬੜੇ ਢੀਠ ਹੁੰਦੇ ਆ।
ਆਹੋ, ਇੰਨੇ ਬੂਹੇ ਖੜਕਾਏ ਫੇਰ ਵੀ ਨੀ ਖੋਲੇ, ਤੇ ਫਿਰ ਇਹੀ ਸੋਚੀਦਾ ਕਿ ਇਹੋ ਜਿਹੇ ਬੰਦੇ ਨਾਲ ਚੀਜ਼ ਦੋ ਹੀ ਨਾ। ਟਾਈਮ ਦੀ ਟਾਈਮ ਗੁਰਦੁਆਰਾ ਸਾਹਿਬ ਜਾਣਾ, ਤਿਆਰ ਹੋ ਕੇ ਖਲੋਤੇ ਰਹੇ ਤੇ ਦਿੱਤਾ ਹੀ
ਆਪਣਾ ਰੂਮ ਆੜਾ ਸਾਫ ਸੁਥਰਾ ਤੇ ਕਿੰਨਾ ਸੋਹਣਾ ਲੱਗਦਾ ਹੈ ਨਾ।
ਹੈ।
ਮੈਂ ਕਿਹਾ ਜੇ ਆਪਣਾ ਸਾਫ ਸੁਥਰਾ ਰੂਮ ਰਵੇ ਤੇ ਰੂਮ ਕਿੱਡਾ ਕਿੰਨਾ ਸੋਹਣਾ
ਫੇਰ ਹੀ ਚੰਗਾ ਲੱਗਦਾ ਨਾ, ਇਹਨਾਂ ਜਵਾਕ ਤੇ ਆਪਣੇ ਕਬਾੜ ਬਣਾ ਕੇ ਰੱਖ ਦਿੰਦੇ ਆ।
ਕਿੰਨਾ ਸੋਹਣਾ ਰੂਮ ਲੱਗਦਾ ਸਾਰਾ ਕੁਛ ਕਿੰਨਾ ਸੋਹਣਾ।
ਆਹ ਵੇਖੋ ਨਾ, ਲਾ ਲਾ ਕੇ ਕਿੱਥੇ ਸੁੱਟੀਆਂ ਵਾ ਜੈਕਟਾਂ ਇਹਨਾਂ ਨੇ। ਹਾਂ, ਉਹਨਾਂ ਨੂੰ ਪਾ ਇਹਨੂੰ।
ਐ ਮੇਰੇ
ਹੋਮਵਰਕ ਕੱਲ੍ਹ ਵਾਸਤੇ ਯਾਦ ਕਰ ਲਈ ਭਰਾ।
ਆਪ ਮੈਨੂੰ ਪਤਾ ਕੀ ਆਂਦਾ ਵਾ? ਆਂਦਾ ਪਿੱਛੋਂ ਸੈੱਟ ਜੇ ਕਰ ਦੋ, ਪਿੱਛੋਂ ਚੰਗਾ ਹੋਣਾ ਚਾਹੀਦਾ। ਨਹੀਂ ਤੇ ਫਿਰ ਆਂਦਾ ਇੱਧਰਲੇ ਪਾਸੇ ਲਾਓ ਜੂਮ ਕਲਾਸ ਦੇ ਵਿੱਚ ਵੀ ਪਿੱਛੋਂ ਮੇਰੇ ਆ ਆਵੇ।
ਅੱਛਾ।
ਕਹਿੰਦਾ ਆਹ ਚੀਜ਼ ਨਾ ਆਵੇ, ਤੇ ਫਿਰ ਫਿਰ ਮੈਂ ਸੈੱਟ ਕਰਤਾ, ਆਂਦਾ ਹੁਣ ਠੀਕ ਆ।
ਹੂੰ। ਹੂੰ।
ਨਹੀਂ ਤੇ ਮੈਂ ਵੀ ਖਲਾਰਾ ਪਾਉਣ ਨੂੰ ਦਾ ਤੇਜ਼ ਆ। ਆਹ ਵੇਲੋ, ਫਾਲਤੂ ਕੱਟ ਕੱਟ ਸੁੱਟੀ ਜਾਂਦਾ ਜੇ ਪੇਜ। ਆਹ ਵੇਖੋ, ਚਮਕਣ ਵਾਲੇ ਪੇਜ ਕਿੰਨੇ ਸੋਹਣੇ ਸੀ ਤੇ ਉਹ ਵੀ ਕੱਟ ਕੱਟ ਸੁੱਟਤੇ ਆ।
ਦੇਵੋ ਕਿਉਂ ਕੱਟਣ ਦਿਆ ਵਾ? ਐਵੇਂ ਕੱਟੀ ਜਾਂਦਾ ਵਾ।
ਕੱਟੀ ਕਦੋਂ ਹੋਣਾ ਮੰਮੀ?
ਹਾਂ,
ਚੁੱਪ ਕਰ ਜਾਓ ਯਾਰ ਮੰਮੀ, ਐਸਾ ਕੋਈ ਮੈਂ ਉਹ ਬਣਾਉਣਾ ਹੈ ਤੂੰ ਹੀ ਰਹਿ ਯਾਰ।
ਕੱਟੀ ਜਾਂਦਾ ਯਾਰ, ਕੋਈ ਨਾ ਕੋਈ ਟਾਈਮ ਪਾਸ ਤੇ ਕਰਨੀ ਦਿਆ ਵਾ। ਸੰਦੀਪ, ਇੱਧਰ ਵਾਲਾ ਸਿਲੰਡਰ ਵੇਖਣਾ ਸੀ ਚੁੱਕ ਕੇ, ਉਹ ਭਰਿਆ ਕਿ ਖਾਲੀ ਆ?
ਆਹ ਵੇਖੋ, ਖਾਲੀ ਆ। ਆਹ ਵੇਖੋ, ਪੈਨਸਿਲਾਂ ਰੇਜ਼ਰਾਂ ਇਹਦੀਆਂ ਕਿੱਥੋਂ ਲੱਭਣ ਡਈਆਂ ਵਾ।
ਫਿਰ ਮੈਂ ਉਹਨੂੰ ਫੋਨ ਕਰ ਹੀ ਦਿੰਦੇ, ਉਹਨੂੰ ਦੇ ਹੀ ਜਾ ਨਾ ਸਿਲੰਡਰ।
ਆਹੋ, ਉਨਕੋ ਦੇ ਜਾ। ਸਾਰਾ ਹੋ ਗਿਆ ਏ ਆਪਣਾ ਸੈੱਟ, ਹੁਣ ਕਰੀਏ ਆਪਾਂ ਕਿਚਨ ਸੈੱਟ। ਹਾਂ, ਇੰਨੇ ਕੁ ਮਟਰਾਂ ਦੀ ਆਪਾਂ ਆਲੂ ਮਟਰਾਂ ਦੀ ਸਬਜ਼ੀ ਬਣਾ ਲੈਂਦੇ ਹਾਂ। ਹੁਣ ਮੈਂ ਸੰਭਾਲਾਂ ਸਾਰਾ ਕੁਝ ਇੱਥੋਂ ਸਮਾਨ ਚੀਜ਼ਾਂ। ਢਿੱਲੋਂ ਸਾਹਿਬ ਇੱਕ ਕੰਮ ਕਰਕੇ ਜਾਣ ਕਿਚਨ ਦੇ ਵਿੱਚ ਤੇ ਬਹੁਤ ਸਾਰਾ ਖਲਾਰਾ ਪਾ ਜਾਂਦੇ, ਜਿਹੜੀ ਚੀਜ਼ ਉਹਨਾਂ ਜਿੱਥੋਂ ਲੈਣੀ ਹੁੰਦੀ ਉੱਥੇ ਰੱਖ ਕੇ ਜਾਂਦੇ ਆ। ਤੇ ਇੱਥੋਂ ਹੁਣ ਮੈਂ ਜਿੰਨੀਆਂ ਐਕਸਟਰਾ ਚੀਜ਼ਾਂ ਇੱਧਰ ਉੱਧਰ ਪਈਆਂ ਸਾਰੀਆਂ ਸੈੱਟ ਕਰਕੇ ਰੱਖ ਦਿੰਦੀ ਹਾਂ। ਸਬਜ਼ੀਆਂ ਵੀ ਸੈ ਅੱਜ ਲੈ ਕੇ ਆਏ ਢਿੱਲੋਂ ਸਾਹਿਬ, ਉਹ ਵੀ ਮੈਂ ਥਾਂ ਥਾਂ ਰੱਖ ਦਿੰਦੀ ਹਾਂ ਸਾਰੀਆਂ ਪਾ ਕੇ। ਤੇ ਧਨੀਆ ਵਗੈਰਾ ਸਾਫ਼ ਕਰਨ ਵਾਲਾ, ਧਨੀਆ ਵਿੱਚ ਬਹੁਤ ਕੁਛ ਹੈ, ਧਨੀਆ ਬਾਅਦ ਵਿੱਚ ਸਾਫ਼ ਕਰੂੰਗੀ। ਇਹਨੂੰ ਮੈਂ ਛਿੱਕੂ 'ਚ ਪਾ ਕੇ ਰੱਖ ਦਿੰਦੀ, ਪੰਨੀ 'ਚ। ਵੈਸੇ ਤਾਂ ਪੰਨੀ 'ਚ ਪਾ ਕੇ ਫਰਿੱਜ 'ਚ ਰੱਖ ਦਿੰਦੀ ਤੇ ਖਰਾਬ ਨਹੀਂ ਸੀ ਹੋਣਾ, ਪਰ ਹੁਣ ਸਾਫ਼ ਕਰਕੇ ਹੀ ਰੱਖੂੰਗੀ, ਨਹੀਂ ਤੇ ਗਲਦਾ ਗਲਦਾ ਸਾਰਾ ਗਲ ਜਾਂਦਾ ਏ। ਤੇ ਅੱਜ ਦੇ vlog ਵਿੱਚ ਮੈਂ ਦੇਖ ਰਹੀ ਹਾਂ ਕਿ ਇੱਥੇ ਵੀ ਮੈਂ ਤੇ ਢਿੱਲੋਂ ਸਾਹਿਬ ਬਹਿਸ ਬਸਾਈ ਕਰਨ ਦਾ ਹਾਂ ਕਿ ਹੌਲੀ ਬੋਲੋ, ਹੌਲੀ ਬੋਲੋ, ਹਰ ਰਾਜ ਉੱਠ ਜਾਊਗਾ। ਇਸੇ ਚੀਜ਼ ਦੇ ਉੱਤੇ ਬਹਿਸ ਹੋਣ ਡਈ ਸਾਡੀ ਤੇ ਨਿੱਕੀ ਨਿੱਕੀ ਗੱਲੋਂ ਲੜਾਈ ਹੋਈ ਜਾਣ ਡਈ ਆ। ਲੜਾਈ ਮਤਲਬ ਜ਼ਿਆਦਾ ਨਹੀਂ, ਛੋਟੀ ਮੋਟੀ ਨੋਕ ਝੋਕ ਜਿਹੜੀ ਕਿ ਆਮ ਘਰਾਂ ਦੇ ਵਿੱਚ ਚੱਲਦੀ ਹੀ ਰਹਿੰਦੀ ਆ, ਉਹ ਵਾਲੀ। ਖਾ ਤਾਂ ਜੀ ਨਹੀਂ।
ਲੱਗੀ ਠੰਡ ਬਾਹਾਂ ਬਾਹਾਂ ਦੁਖਣ ਲੱਗੀ।
ਦਿਵ ਨੂੰ ਪੁੱਛੋ,
ਮੰਦੀ ਲੱਗਦਾ ਤੂੰ ਹੌਲੀ ਬੋਲ ਬਹੁਤ ਜ਼ਿਆਦਾ।
ਦਿਵ ਨੂੰ ਕਹੋ ਸਵਾਵੇਂ ਜਾ ਕੇ ਹੁਣ ਉਹਨੂੰ, ਦਿਵ ਨੂੰ ਕਹੋ ਸਵਾਵੇਂ, ਮੈਂ ਨਹੀਂ ਜਾਣਾ,
ਜਾਂ ਸੌਣ ਲੱਗੇ। ਇਹ ਦੋਨੋਂ ਬਾਹਾਂ ਕੱਟੀ ਜਾਂਦੇ।
ਮੈਂ ਨਹੀਂ ਇੰਨਾ ਬੋਲਣ ਦੀ।
ਹਾਂ ਹਾਂ, ਉਹ ਨਹੀਂ, ਚਲੋ ਛੋਈ ਛੋਈ ਕਰੀਏ ਆਪਾਂ। ਇਹ ਕੀ ਕਰਦਾ ਓਏ ਹੈਰੀ? ਐਨੂੰ ਮੂੰਹ ਕਰਕੇ ਦਿਖਿਓ, ਕੀ ਕਰਦੇ ਜੀ? ਹਾਏ, ਤੁਹਾਡਾ ਭਲਾ ਜਿਓ। ਹਾਂ, ਓਏ ਤੇਰੀ ਭਲੀ ਹੋ ਜੇ। ਹਾਏ ਬੁੱਬੂ, ਹਾਏ
ਕਿੰਨੇ ਕੀਤਾ ਬੂਬੂ?
ਹੈਰੀ ਨੇ, ਹੈਰੀ ਬੁੱਬੂ, ਹੈਰੀ ਆ ਵੀ ਮੰਮਾ ਦੇ ਬੁੱਬੂ ਹੋ ਗਿਆ।
ਹੈਰੀ।
ਹਾਏ ਹਾਏ ਬੁੱਬੂ।
ਹਾਏ, ਕੀ ਕਹਿੰਦਾ? ਉਹ ਕਹਿੰਦਾ ਹਾ ਹਾ ਹਾ।
ਹਾਂ ਹਾਂ
ਤੁਸੀਂ ਕੀ ਸੋਚਿਆ ਸੀ ਫੂਕ ਮਾਰੂਗਾ ਆ ਕੇ? ਤੁਸੀਂ ਕੀ ਸੋਚਿਆ ਸੀ ਫੂਕ ਮਾਰੂਗਾ?
ਹਾਂ, ਪਿਆਰ ਕਰੂਗਾ, ਰੋਊਗਾ।
ਉਹ ਤੇ ਹੋਰ ਦਿਖਾਉਣ ਦਿਆ ਵਾ।
ਹਾਏ ਬੁੱਬੂ, ਫੂਕ ਬਾਦੋ, ਪਾਰੀ ਕਰ ਦੋ ਇੱਥੇ,
ਉੱਤੋਂ ਉੱਤੇ ਫੂਕਾ ਮਾਰਦਾ ਜੀ।
ਫੂਕ ਬਾਦੋ, ਪਾਰੀ ਕਰ ਦੋ।
ਉਹ ਜੀ ਨਹੀਂ ਕਰਦਾ ਹੁਣ ਉਹਨੂੰ।
ਪਾਰੀ ਨਹੀਂ ਕਰਦਾ, ਪਾਰੀ ਕਰ ਦੋ ਇੱਥੇ, ਪਾਰੀ ਕਰ ਦੋ।
ਉਹਦਾ ਜੀ ਨਹੀਂ ਕਰਦਾ, ਖੂਨ ਲੱਗਾ ਨਾ, ਜੀ ਨਹੀਂ ਕਰਦਾ। ਆਓ।
ਸਾਫ਼ ਕਰ ਦੋ ਹੈਰੀ।
ਨਹੀਂ ਨਹੀਂ, ਮੈਂ ਮੈਂ ਉਹ ਆ ਨਾ ਜ਼ਖਮ ਨੂੰ ਵੇਖ ਕੇ ਕਰਦਾ ਹੂ ਹਾ ਹਾ ਹਾ। ਲੈ ਛੱਡ ਦੇ।
ਹੈਰੀ, ਹੈਰੀ, ਹਾਏ ਮੰਮੀ, ਦਿਲ ਛੱਡ ਦੇ, ਦਿਲ ਛੱਡ ਦੇ, ਦਿਲ ਛੱਡਦਾ ਸਹੀ। ਇੱਕ ਮਿੰਟ ਹੋਰ ਵੇਖੀਏ ਕੀ ਕਰਦਾ ਏ। ਹੈਰੀ, ਇਹਨੂੰ ਸਾਫ਼ ਕਰ ਦੋ, ਇਹਨੂੰ ਸਾਫ਼ ਕਰ ਦੋ। ਕਰਤਾ ਜੀ, ਕਰਤਾ ਜੀ।
ਕਰਤਾ ਸਾਫ।
ਹਾਂ।
ਆਹ ਨੋ ਮਾਰਦੇ ਉੱਤੇ।
ਮੰਮੀ, ਮੈਂ ਮਰ ਗਈ।
ਫਿਰ ਵੀ
ਕਿਸ ਕਰਦੇ?
ਆਏ, ਲੱਗ ਗਿਆ ਇਹ ਮੂੰਹ ਉਹਦਾ, ਭੁਲੇਖੇ ਨਾਲ ਲੱਗ ਗਿਆ ਵਿਚਾਰੇ ਦਾ।
ਫਿਰ ਕਰ ਦੋ, ਕਿਸ ਕਰ ਦੋ। ਆ ਕਰਦੀ ਆ, ਮੁਆ
ਹੁਣ ਕਰ ਦੇ।
ਵਾਓ।
ਕਰਦੀ ਆ।
ਇਹ ਕੌਣ ਆ? ਚੜ ਜਾ, ਚੜ ਜਾ, ਚੜ ਜਾ।
ਮੈਂ ਵੀ ਪਤਾ ਸੀ ਵੀ ਇਹੀ ਮੇਰੇ ਤੇ ਚੜ੍ਹਦਾ।
ਦਿਵਜੋਤ ਮੇਰੇ ਉੱਤੇ ਚੜਦਾ ਹੁੰਦਾ ਸੀ, ਹੁਣ ਪੁੱਤ ਹਰ ਰਾਜ ਤੇਰੇ ਉੱਤੇ ਚੜਦਾ ਈ।
ਦੇਖੋ, ਇਹਦੀ ਵਾਰੀ ਆ ਗਈ। ਗੋਲਾ ਤਿੱਗ ਤਿੱਗ, ਗੋਲਾ ਤਿੱਗ ਤਿੱਗ ਤਿੱਗ।
ਦਗੜ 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 ਕਰੋ, ਬੋਲੋ ਦਗੜ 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 ਦਗੜ।
ਸਾਢੇ ਨੌ ਹੋ ਗਏ ਆ।
ਚਲੋ ਸੋਈਏ ਪੁੱਤ।